ਲੋਕਾਵਦ ਚੜਕੇ ਮਨਾਇਆ ਨਿਰਜਲਾ ਕਾਸ਼ਤੀ ਦਾ ਤਿਉਹਾਰ ਪਠਾਨਕੋਟ ਵਿਖੇ ਲੋਕਾਂ 200 ਤੋਂ ਵੱਧ ਥਾਵਾਂ ਤੇ ਲਗਾਈ ਛਬੀਲ ਅਤੇ ਲੰਗਰ ਤਪਦੀ ਗਰਮੀ ਚ ਲੋਕਾਂ ਨੂੰ ਮਿਲੀ ਰਾਤ तपद गर्मी विचाले पठानकोट का पारा च पंचताली डिग्री तो पार दिसियान पर तपद गर्मी आज दे दिन लोगों रात रही उसकी वजह है निर्जला काश्ती अच्छ दानी सज्जा वालों इस त्यौहार बहुत वढ़ के माया गया जिस दे चलते पठानकोट विखे दो सौ तो वगह थे लोगों वालों ठंडी छबील और लंगर के स्टाल लगाए गए इस मौके जद लोगों गल की गई तो उन्होंने कहा कि अज निर्जला काश्ती का दिन है और उन्होंने वालों लोगों ने गर्मी तो राहत देने छबील लंगर का स्टाल लगया गया है तुम लोगों इस तपदी गर्मी च रात मिल सके ਆਈ ਕੀ ਤਿਆਰ ਕਰ ਰਹੇ ਹੈ ਜੈ ਸ਼ਿਵ ਸ਼ੰਕਰ ਬੋਲੇ ਨਾਰ ਅੱਜ ਨਿਰਜਰਾ ਕਾਸ਼ਤੀ ਦੇ ਸ਼ੁਭ ਅਸਰ ਦੇ ਉੱਤੇ ਪੂਰੇ ਪਠਾਨਕੋਟ ਦੇ ਵਿੱਚ 200 ਤੋਂ ਵੱਧ ਜਗ੍ਹਾ ਦੇ ਉੱਤੇ ਜਿਹੜੀ ਹੈ ਸ਼ਬੀਲ ਤੇ ਲੰਗਰ ਲੱਗਿਆ ਹੈ ਤੇ ਐਸੇ ਕੜੀ ਦੇ ਵਿੱਚ ਅੱਜ ਸ਼ਿਮ ਮੰਦਰ ਦੀ ਜਿੰਨੀ ਮਹਿਲਾ ਸ਼ਕਤੀ ਹੈ ਤੇ ਜਿੰਨੇ ਵੀ ਇੱਥੇ ਦੇ ਲੋਕ ਅਮਰੂਦਾਵਲੀ ਝੁਗੀਆਂ ਦੇ ਲੋਕ ਆ ਇਹਨਾਂ ਨੇ ਰਲ ਕੇ ਅੱਜ ਉਪਰਾਲਾ ਕੀਤਾ ਮਿੱਠੇ ਜਲ ਦੀ ਸ਼ਬੀਲ ਤੇ ਨਾਲ ਆਲੂ ਬਰੈਡ ਦਾ ਲੰਗਰ ਲਗਾਇਆ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਫੀਲ ਕਰਨਾ ਇਹ ਸਾਰੇ ਅੱਜ ਗਰਮੀ ਦੇ ਮੌਸਮ ਦੇ ਵਿੱਚ ਸ਼ਬੀਲ ਦਾ ਆਨੰਦ ਠਾਓ ਤੇ ਚੰਗੇ ਕੰਮ ਕਰੋ। ਐਸੇ ਏਰੀਆ ਦੇ ਵਿੱਚ ਮੰਦਿਰ ਬਣਾ ਕੇ ਜਿਹੜਾ ਹੈ ਨਾ ਔਰਤਾਂ ਨੇ ਕੰਮ ਕੀਤਾ ਇਹ ਇਹਨਾਂ ਦਾ ਬੜਾ ਸਰਾਣੀਆਂ ਕੰਮ ਹੈ। ਕਿਉਂਕਿ ਐਸੇ ਏਰੀਆ ਦੇ ਵਿੱਚ ਲੋਕਾਂ ਦਾ ਜਿਹੜਾ ਰੁਝਾਨ ਹੈ ਉਹਨੋਂ ਧਾਰਮਿਕਤਾ ਵਾਲੇ ਪਾਸੇ ਜ਼ਿਆਦਾ ਲੱਗ ਗਿਆ। ਜਦੋਂ ਦਾ ਮੰਦਿਰ ਬਣਿਆ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਐਸੇ ਏਰੀਆ ਦੀ ਜਿੰਨੀ ਵੀ ਜਨਤਾ ਦੇਖੋ ਤੁਹਾਡੇ ਸਾਹਮਣੇ ਜਿੰਨੇ ਵੀ ਲੋਕ ਹੈ ਉਹਨਾਂ ਧਰਮ ਵਾਲੇ ਪਾਸੇ ਚੰਗੇ ਕੰਮਾਂ ਵਾਲੇ ਪਾਸੇ ਮਾਰੇ ਕੰਮਾਂ ਨੂੰ ਛੱਡ ਕੇ ਨਸ਼ਿਆਂ ਨੂੰ ਛੱਡ ਕੇ ਬੱਚੇ ਹੁਣ ਮੰਦਰ ਵਾਲੇ ਪਾਸੇ ਤੋਂ ਜਾਣ ਕਰੇ ਕਰਦੇ ਆ ਤੇ ਮੈਂ ਫਿਰ ਸਾਰਿਆਂ ਦਾ ਬਹੁਤ ਬਹੁਤ ਮਹਿਲਾ ਸ਼ਕਤੀ ਦਾ ਧੰਨਵਾਦ ਕਰਨਾ ਸਭ ਤੋਂ ਵੱਧ ਮੇਰੀ ਭੈਣ ਤ੍ਰਿਸ਼ਲਾ ਜਿਹੜੀ ਇੱਥੋਂ ਦੀ ਪ੍ਰਧਾਨ ਆ ਤੇ ਇਹਨਾਂ ਦੀ ਸਾਰੀ ਟੀਮ ਜਿੰਨੀਆਂ ਔਰਤਾਂ ਆ ਇਹ ਸਾਰੇ ਇਹ ਹੀ ਕਲੈਕਸ਼ਨ ਕਰਦੇ ਆ ਇਹ ਸਾਰਾ ਕੁਝ ਕਰਦੀਆਂ ਤੇ ਮੰਦਰ ਨੂੰ ਇੱਕ ਵਗੈ ਰੂਪ ਦਿੱਤਾ ਅਤੇ ਹਨੂਮਾਨ ਜੀ ਦੀ ਮੂਰਤੀ ਦੀ ਸਥਾਪਨਾ ਕਰਾਈ ਇਹਨਾਂ ਨੇ ਬੋਲੇनाथ ਜੀ ਦੀ ਮੂਰਤੀ ਦੀ ਸਥਾਪਨਾ ਕਰਾਈ ਆ ਤੇ ਮੈਂ ਆਪਣੇ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਦਿਨਾ ਕਿ ਇਹ ਇੱਕ ਦਿਨ ਇਹ ਮੰਦਿਰ ਜਿਹੜਾ ਦਿਨ ਦੁਗਣੀ ਤੇ ਰਾਤ ਚੋਗਣੀ ਤਰੱਕੀ ਕਰੇਗਾ ਤੇ ਇਸ ਏਰੀਆ ਦੇ ਵਿੱਚ ਇਸ ਮੰਦਿਰ ਦਾ ਤੇ ਇਹਨਾਂ ਦਾ ਵੀ ਨਾਂ ਜਿਹੜਾ ਹੋਏਗਾ ਧੰਨਵਾਦ ਅੱਜ ਜਿਲ੍ਹਾ ਆਸਤੀ ਹੈ ਤੇ ਇਹਦੇ ਪ੍ਰਾਂਤਾਂ ਇਹ ਜਲਦੀ ਸ਼ਵੀਲ ਆਲੂ ਬਰਾਦਾ ਲੰਗਰ ਤੇ ਸਾਰੇ ਔਰਤਾਂ ਨੇ ਸਾਰੇ ਵਿਕਾਸਮਾਈਂ ਮੰਡੀ ਜੀ ਸਾਡਾ ਬਹੁਤ ਸਹਿਯੋਗ ਦਿਨ ਲੈਣਾ ਰਕੇਸ਼ਵਰ ਜੀ ਬਹੁਤ ਸਹਿਯੋਗ ਦਿਨ ਲੈਣਾ ਔਰ ਬਾਕੀ ਲੇਡੀਜ਼ ਦਾ ਬੜਾ ਰੁਝਾਨਾ ਇਸ ਮੰਦਿਰ ਦੇ ਨਾਲ ਬੜਾਈ ਪਿਆਰ ਹੈ ਦਿਨ ਰਾਤ ਬਸ ਮੰਦਰ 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 ਦੇ ਵਿੱਚ ਇਹ ਰੁਜ਼ੀਆਂ ਰੰਦੇ ਹਨ ਇਹ ਇਹਨਾਂ ਦੇ ਸਾਰਿਆਂ ਦੇ ਸੰਯੋਗ ਨਾਲ ਆਜਾਏ ਲਸ਼ਵੀਲ ਤੇ ਲੰਗਰ ਦਾ ਪ੍ਰਚਾਰ ਲਗਾਇਆ ਦਾ ਚਾਹ ਬੋਲੇ ਸ਼ੰਕਰ ਭਗਵਾਨ ਕੀ ਜੈ